ਮੇਰਾ ਨਾਮ ਜੋਗਾ ਸਿੰਘ ਅਟਵਾਲ।
ਠੀਕ ਹੈ ਜੀ, ਤੇ ਤੁਹਾਡੀ ਸੰਸਥਾ ਦਾ ਕੀ ਨਾਮ ਆ?
Baptist charitable society.
Atwal ਸਾਹਿਬ, ਬੀਤੇ ਦਿਨੀਂ ਪ੍ਰਾਈਵੇਟ ਸਕੂਲਾਂ ਵਿੱਚ ਆਰ.ਟੀ.ਈ ਤਹਿਤ 25% ਦੀ ਸੀਟਾਂ ਰਾਖਵੀਆਂ ਕਰਨ ਬਾਰੇ ਹਾਈ ਕੋਰਟ ਦਾ ਇੱਕ ਹੁਕਮ ਜਾਰੀ ਹੋਇਆ ਵਾ, ਕਿਸ ਤਰ੍ਹਾਂ ਦੇਖਦੇ ਹੋ?
ਇਸ ਚੀਜ਼ ਦੀ ਬਹੁਤ ਸਮੇਂ ਤੋਂ ਮੰਗ ਸੀ ਕਿ ਜਿਹੜਾ ਪ੍ਰਾਈਵੇਟ ਸਕੂਲ ਆ, ਬੜੀਆਂ ਮਨਮਾਨੀ ਦੀਆਂ ਖਬਰਾਂ ਸਾਡੇ ਸਾਹਮਣੇ ਆਉਂਦੀਆਂ ਸੀ ਤੇ ਸਾਡੇ ਬੱਚਿਆਂ ਨੂੰ ਜਿੱਦਾਂ ਦੀ ਐਜੂਕੇਸ਼ਨ ਮਿਲਣੀ ਚਾਹੀਦੀ, ਉੱਦਾਂ ਦੀ ਨਹੀਂ ਮਿਲਦੀ। ਤੇ ਉਹ ਮੈਂ ਤਾਂ ਉਸ ਪਟੀਸ਼ਨ ਕਰਤਾ ਲਈ ਦਾ ਧੰਨਵਾਦੀ ਹਾਂ ਕਿ ਜਿਹਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਅਪੀਲ ਦਾਖਲ ਕੀਤੀ ਔਰ ਮਾਨਯੋਗ ਹਾਈ ਕੋਰਟ ਨੇ ਵੀ ਬਹੁਤ ਅੱਛਾ ਡਿਸੀਜਨ ਦਿੱਤਾ। ਇਹ ਡਿਸੀਜਨ ਨਾਲ ਵਾਕਿਆ ਹੀ ਜਿਹੜਾ ਉਹ ਲੋੜਵੰਦਾਂ ਔਰ ਗਰੀਬਾਂ ਬੱਚਿਆਂ ਦੀ ਜਿਹੜੀ ਆ ਉਹ ਸਿੱਧੀ ਮਦਦ ਹੋਊਗੀ।
ਤੁਹਾਨੂੰ ਇਹ ਫੈਸਲਾ ਇੰਨਾ ਵਧੀਆ ਕਿਉਂ ਲੱਗਾ?
ਮੈਨੂੰ ਇਸ ਕਰਕੇ ਲੱਗਿਆ ਕਿ ਵਿਕਾਸ ਦਾ ਕੋਈ ਵੀ ਕੰਮ ਹੋਣਾ, ਉਹ ਬਿਨਾਂ ਸਿੱਖਿਆ ਤੋਂ, ਬਿਨਾਂ ਐਜੂਕੇਸ਼ਨ ਤੋਂ ਨਹੀਂ ਹੋਣਾ। ਅਗਰ ਸਾਡੇ ਦੇਸ਼ ਦੀ ਸਿੱਖਿਆ ਪ੍ਰਣਾਲੀ ਚੰਗੀ ਆ, ਤਾਂ ਸਾਡਾ ਦੇਸ਼ ਆਟੋਮੈਟਿਕਲੀ ਤਰੱਕੀ ਕਰੇਗਾ।
ਕੀ ਪਹਿਲਾਂ ਸਕੂਲਾਂ ਵਾਲੇ 25% ਦੀ ਕੋਟਾ ਨਹੀਂ ਦਿੰਦੇ ਸੀ?
ਹਾਂ, ਇਹ ਬੜਾ ਗੰਭੀਰ ਵਿਸ਼ਾ। ਇਹ ਮਾਨਯੋਗ ਪ੍ਰਾਈਮ ਮਿਨਿਸਟਰ ਆਪਣੇ ਮਨਮੋਹਨ ਸਿੰਘ ਦੇ ਕਾਲ ਦੌਰਾਨ ਵੀ ਇਹ ਇੱਕ ਰੈਜੂਲੇਸ਼ਨ ਪਾਸ ਹੋਇਆ ਸੀਗਾ, ਆਰ.ਟੀ.ਈ, ਰਾਈਟ ਟੂ ਐਜੂਕੇਸ਼ਨ। ਲੇਕਿਨ ਉਹ ਸਰਕਾਰਾਂ ਨੇ, ਮੌਕੇ ਦੀ ਸਰਕਾਰਾਂ ਨੇ ਅੱਛੀ ਤਰੀਕੇ ਨਾਲ ਉਹਨੂੰ ਇੰਪਲੀਮੈਂਟ ਨਹੀਂ ਕੀਤਾ। ਤੇ ਹੁਣ ਜਿਹੜਾ ਮੈਂ ਦੇਖ ਰਿਹਾ ਕਿ ਹਾਈ ਕੋਰਟ ਦਾ ਜਿਹੜਾ ਡਿਸੀਜਨ ਆ, ਉਹਦੇ ਵਿੱਚ ਸਰਕਾਰ ਨੂੰ, ਸੰਸਥਾਵਾਂ ਨੂੰ ਮਿਲ ਕੇ ਜਿਹੜਾ ਉਹ ਇੰਪਲੀਮੈਂਟ ਕਰਾਉਣਗੀਆਂ ਤੇ ਡਾਇਰੈਕਟ ਜਿਹੜਾ ਉਹ ਫਾਇਦਾ ਲੋਕਾਂ ਨੂੰ ਹੋਵੇਗਾ।
ਐਨਜੀਓ ਬਾਰੇ ਕੀ ਭੂਮਿਕਾ ਦੇਖਦੇ ਹੋ ਤੁਸੀਂ?
ਹਾਂ, ਐਨਜੀਓ ਦਾ ਮਤਲਬ ਹੁੰਦਾ ਕਿ ਸਮਾਜ ਸੇਵੀ ਸੰਸਥਾ, ਕਿ ਜਿਹੜੇ ਕੰਮ ਗਵਰਨਮੈਂਟ ਨਹੀਂ ਕਰ ਪਾਉਂਦੀਆਂ, ਉਹ ਕਈ ਵਾਰੀ ਸਮਾਜਿਕ ਸੰਸਥਾਵਾਂ ਕਰ ਪਾਉਂਦੀਆਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ, ਬੱਚਿਆਂ ਨੂੰ ਅਵੇਅਰ ਕਰਾਂਗੇ ਕਿ ਜਿਹੜਾ ਮਾਨਯੋਗ ਹਾਈ ਕੋਰਟ ਦਾ ਫੈਸਲਾ ਜਿਹੜਾ ਆਇਆ, ਉਹ ਤੁਹਾਡੇ ਹੱਕ ਵਿੱਚ ਆਇਆ। ਲੋਕਾਂ ਨੂੰ ਲਾਮਬੰਦ ਕਰਕੇ, ਲੋਕਾਂ ਨੂੰ ਜਾਗਰੂਕ ਕਰਕੇ, ਸਕੂਲਾਂ ਤੇ ਸਿੱਖਿਆ ਵਿਭਾਗ ਦੇ ਨਾਲ ਤਾਲਮੇਲ ਬਣਾ ਕੇ ਲੋਕਾਂ ਨੂੰ ਉਹਨਾਂ ਦਾ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਕਿਹੜੇ ਕੈਟਾਗਰੀ ਦੇ ਬੱਚਿਆਂ ਨੂੰ ਫਾਇਦਾ ਮਿਲੇਗਾ?
ਹਾਂ, ਇਹਦੇ ਵਿੱਚ ਕੋਈ ਖਾਸ ਕੈਟਾਗਰੀ ਵੱਖਰੀ ਵੱਖਰੀ ਨਹੀਂ ਰੱਖੀ ਗਈ। ਇਹਦੇ ਵਿੱਚ ਲੋੜਵੰਦ, ਗਰੀਬ ਲੋੜਵੰਦ, ਉਹ ਚਾਹੇ ਕਿਸੇ ਜਾਤੀ ਨਾਲ ਸੰਬੰਧ ਰੱਖਦਾ ਹੋਵੇ, ਕਿਸੇ ਧਰਮ ਨਾਲ ਸੰਬੰਧ ਰੱਖਦਾ ਹੋਵੇ, ਉਹਨੇ ਅਗਰ ਉਹਦੀ ਹਾਲਤ ਜਿਹੜੇ ਉਹ ਕਮਜ਼ੋਰ ਵਰਗ ਦੇ ਵਿੱਚ ਆਉਂਦਾ ਤੇ ਉਹਨਾਂ ਬੱਚਿਆਂ ਨੂੰ ਇਹ ਫਾਇਦਾ ਹੋਵੇਗਾ।
ਤੁਹਾਡੇ ਕਹਿਣ ਦਾ ਮਤਲਬ ਆਰਥਿਕ ਆਰਕਸ਼ਣ ਹੈ?
ਜੀ ਜੀ ਬਿਲਕੁਲ, ਇਹ ਉਹਦੇ ਵਿੱਚ ਕਲੀਅਰ ਕੱਟ ਲਿਖਿਆ ਗਿਆ ਕਿ ਇਹ ਜਿਹੜੇ ਲੋੜਵੰਦ ਤੇ ਜਿਹੜੇ ਆ ਨੀਡੀ ਲੋਕ ਆ, ਇਹ ਉਹਨਾਂ ਵਾਸਤੇ ਜਿਹੜਾ ਫੈਸਲਾ ਹੈ।
ਇਸ ਸਾਰੇ ਮੁੱਦੇ ਤੇ ਸਰਕਾਰ ਦੀ ਭੂਮਿਕਾ ਕਿਸ ਤਰ੍ਹਾਂ ਦੀ?
ਅਗਰ, ਹਾਂ, ਸਰਕਾਰਾਂ ਨੇ ਅਗਰ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕੀਤਾ ਹੁੰਦਾ ਤਾਂ ਹਾਈ ਕੋਰਟ ਨੂੰ ਜ਼ਰੂਰਤ ਹੀ ਨਹੀਂ ਸੀ ਇਦਾਂ ਦਾ ਫੈਸਲਾ ਸੁਣਾਉਣ ਦੀ। ਹੁਣ ਕੀ ਆ ਕਿ ਇਹ ਚਾਹੀਦਾ ਸੀ ਕਿ ਸਰਕਾਰ ਇਹਨੂੰ ਇਨ ਬਿਨ ਲਾਗੂ ਕਰਦੀ ਤੇ ਉਹ ਲੋਕਾਂ ਨੂੰ, ਬੱਚਿਆਂ ਨੂੰ ਫਾਇਦਾ ਪਹੁੰਚਾਉਂਦੀ। ਸਰਕਾਰ ਹੁਣ ਵੀ ਚਾਹਵੇ ਤੇ ਉਹ ਹਾਈ ਕੋਰਟ ਦੇ ਫੈਸਲੇ ਨੂੰ ਇਨ ਬਿਨ ਲਾਗੂ ਕਰ ਲੇ ਤੇ ਜਿਹੜਾ ਲੋਕਾਂ ਦਾ ਫਾਇਦਾ ਕਰੇ।
ਪਰ ਕੀ ਕਾਰਨ ਆ, ਕੋਈ ਵੀ ਲੋਕ ਭਲਾਈ ਦੇ ਕੰਮਾਂ ਲਈ ਪਟੀਸ਼ਨਾਂ ਪਾ ਕੇ ਹੀ ਫੈਸਲੇ ਲੈਣੇ ਪੈਂਦੇ ਆ?
ਇਹ ਬੜਾ ਸਾਡੇ ਦੇਸ਼ ਦਾ ਦੁਖਾਂਤ ਆ ਕਿ ਜਿਨ੍ਹਾਂ ਕੰਮਾਂ ਲਈ ਅਸੀਂ ਸਰਕਾਰਾਂ ਨੂੰ ਚੁਣਦੇ ਆ, ਉਹ ਕੰਮ ਕੰਮ ਨਹੀਂ ਹੁੰਦੇ। ਉਹ ਰਾਜਨੀਤਿਕ ਲੋਕ ਸਿਰਫ ਆਪਣਾ ਬੈਨੀਫਿਟ ਦੇਖਦੇ ਆ, ਉਹ ਲੋਕਾਂ ਦਾ ਹਿੱਤ ਬਿਲਕੁਲ ਨਹੀਂ ਦੇਖਦੇ। ਇਸ ਕਰਕੇ ਜਿਹੜੀਆਂ ਅਦਾਲਤਾਂ ਉਹ ਫਿਰ ਅੱਗੇ ਆਉਂਦੀਆਂ ਤੇ ਉਹ ਫਿਰ ਇਹੋ ਜਿਹੇ ਫੈਸਲੇ ਸੁਣਾਉਂਦੀਆਂ।
ਜੇਕਰ ਅਸੀਂ ਵਿਕਸਿਤ ਦੇਸ਼ਾਂ ਦੀ ਗੱਲ ਕਰੀਏ, ਅਮਰੀਕਾ, ਕੈਨੇਡਾ, ਯੂਰਪ 'ਚ, ਉੱਥੇ ਕੋਈ ਇੱਦਾਂ ਦੀ ਗੱਲਾਂ ਨਹੀਂ, ਨਾ ਮੰਗ ਪੱਤਰ ਨਾ ਕੁਛ, ਸਰਕਾਰਾਂ ਆਪਣੇ ਆਪ ਲਾਗੂ ਕਰਦੀਆਂ ਲੋਕਾਂ ਦੀ ਸਕੀਮਾਂ।
ਅਸੀਂ ਦਾਅਵੇ ਤਾਂ ਬਹੁਤ ਵੱਡੇ ਵੱਡੇ ਕਰਦੇ ਆ ਸਰ, ਸਾਰੇ ਦਾਅਵੇ ਸਾਡੇ ਖੋਖਲੇ ਆ, ਕਿਉਂਕਿ ਅਸੀਂ ਐਜੂਕੇਸ਼ਨ ਨੂੰ ਪ੍ਰਮੋਟ ਹੀ ਨਹੀਂ ਕਰਨਾ ਚਾਹੁੰਦੇ। ਐਜੂਕੇਸ਼ਨ ਅਗਰ ਪ੍ਰਮੋਟ ਹੋ ਗਈ, ਲੋਕ ਲੀਡਰਾਂ ਨੂੰ ਸਵਾਲ ਕਰਨਗੇ, ਲੀਡਰ ਲੋਕ। ਇਸ ਕਰਕੇ ਜਿਹੜਾ ਸਾਡੇ ਇੰਡੀਆ ਦਾ ਬੜਾ ਵੱਡਾ ਦੁਖਾਂਤ ਆ ਕਿ ਜਿਹੜੀਆਂ ਚੀਜ਼ਾਂ ਸਕੂਲਾਂ ਤੇ ਇੰਪਲੀਮੈਂਟ ਹੋਣੀਆਂ ਚਾਹੀਦੀਆਂ, ਐਜੂਕੇਸ਼ਨ ਵਾਸਤੇ ਇਹਦਾ ਬਜਟ ਬਹੁਤ ਵੱਡਾ ਹੋਣਾ ਚਾਹੀਦਾ। ਸਾਡੇ ਜਿਹੜਾ ਬਜਟ ਦਿਨ ਬ ਦਿਨ ਘਟਾਇਆ ਜਾਂਦਾ, ਬਜਟ ਇਹਦਾ ਵਧਾਉਣਾ ਚਾਹੀਦਾ।
ਸਾਡੇ ਦੇਸ਼ ਦੀ ਤਰਾਸਦੀ ਕਹਿ ਸਕਦੇ ਆ, ਐਜੂਕੇਸ਼ਨ ਤੇ ਮੈਡੀਕਲ ਦੋਵੇਂ ਇੱਕ ਵਪਾਰ ਬਣ ਚੁੱਕੇ ਆ।
ਹਾਂਜੀ, ਬਿਲਕੁਲ। ਇਹਦੇ ਵਿੱਚ ਜਿਹੜਾ ਐਜੂਕੇਸ਼ਨ ਵੀ ਨਿੱਜੀ ਹੱਥਾਂ ਵਿੱਚ ਚੱਲ ਗਈ ਆ ਔਰ ਹੈਲਥ ਸਿਸਟਮ ਵੀ ਸਾਡਾ ਨਿੱਜੀ ਹੱਥਾਂ ਵਿੱਚ ਚੱਲ ਗਿਆ। ਤੇ ਮੈਂ ਚਾਹੂੰਗਾ ਕਿ ਇਹ ਜਿਹੜੇ ਦੋਨਾਂ ਸਿਸਟਮਾਂ ਦੇ ਵਿੱਚ ਸੁਧਾਰ ਹੋਵੇ ਤੇ ਲੋਕ ਐਜੂਕੇਟ ਹੋਣ ਤੇ ਜਿਹੜਾ ਅਸੀਂ ਵੀ ਵਿਕਸਿਤ ਦੇਸ਼ਾਂ ਦੇ ਮੁਕਾਬਲੇ ਆਪਣੇ ਦੇਸ਼ ਨੂੰ ਇੱਕ ਵਿਕਸਿਤ ਭਾਰਤ ਦੇਖ ਸਕੀਏ।
ਚਲੋ, ਹੁਣ ਅਸੀਂ ਆਪਣੇ ਪਹਿਲੇ ਮੁੱਦੇ ਤੇ ਆਉਂਦੇ ਹਾਂ। ਸਿੱਖਿਆ ਵਿਭਾਗ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖੋਗੇ ਤੁਸੀਂ ਹਾਈ ਕੋਰਟ ਦਾ ਆਰਡਰ?
ਮੈਂ ਬਹੁਤ ਸਾਰੀਆਂ ਹੋਰ ਵੀ ਕਈ ਫੈਸਲੇ ਸਰਕਾਰ ਦੇ ਖਿਲਾਫ ਦੇ ਵਿੱਚ ਆਉਂਦੇ, ਲੋਕਾਂ ਦੇ ਹਿੱਤ ਵਿੱਚ ਆਉਂਦੇ ਆ, ਲੇਕਿਨ ਵਿਭਾਗ ਦੀ ਜਿਹੜੀ ਹਾਲੇ ਤੱਕ ਵੀ ਕਾਰਗੁਜ਼ਾਰੀ ਜਿਹੜੀ ਆ ਬਹੁਤ ਮਾੜੀ ਆ। ਮੈਨੂੰ ਬਹੁਤੀ ਉਮੀਦ ਨਹੀਂ ਹੈ ਕਿ ਸਿੱਖਿਆ ਵਿਭਾਗ ਵੀ ਇਹਦੇ ਵਿੱਚ ਕੋਈ ਅੱਛੀ ਭੂਮਿਕਾ ਨਿਭਾਊਗਾ। ਮੈਂ ਇਹੀ ਚਾਹੂੰਗਾ, ਲੋਕਾਂ ਨੂੰ ਵੀ ਅਪੀਲ ਕਰੂੰਗਾ, ਉਹ ਕੋਈ ਲਾਮਬੰਦ ਹੋਣ ਤੇ ਉਹ ਸਿੱਖਿਆ ਵਿਭਾਗ ਤੇ ਇਦਾਂ ਦਾ ਪ੍ਰੈਸ਼ਰ ਬਣਾਉਣ ਕਿ ਸਿੱਖਿਆ ਵਿਭਾਗ ਖੁਦ ਇਸ ਫੈਸਲੇ ਤੇ ਕੰਮ ਕਰੇ ਔਰ ਲੋਕਾਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੱਕ ਦਿਵਾਵੇ।
ਧੰਨਵਾਦ।